ਘਰੇ ਕੱਢਿਆ ਫਲਾਂ ਦਾ ਜੂਸ ਤੇ ਦੂਜੇ ਪਾਸੇ ਕੋਈ ਸਕੈਸ਼, ਗਲੂਕੋਜ਼, ਮਿੱਠਾ ਪਾ ਕੇ, ਇਹਨਾਂ ਦੋਵਾਂ ਚੋਂ ਕਿਹੜਾ ਜ਼ਿਆਦਾ ਹੈਲਦੀ ਔਰ ਕਿਹਦਾ ਸਰੀਰ ਨੂੰ ਜ਼ਿਆਦਾ ਨੁਕਸਾਨ ਹੋ ਸਕਦਾ? ਆਬਵੀਅਸਲੀ ਹਰੇਕ ਕਹੂਗਾ ਕਿ ਜੂਸ ਹੈਲਦੀ ਔਰ ਅ, ਜੋ ਫੋਕਾ ਹੈ, ਐਮਟੀ ਕੈਲਰੀਜ਼ ਆ, ਸਿਰਫ ਮਿੱਠਾ ਹੀ ਆ, ਗਲੂਕੋਜ਼, ਉਹ ਅਨਹੈਲਦੀ ਆ। ਲੇਕਿਨ ਸਟੋਰੀ 'ਚ ਟਵਿਸਟ ਹੈ ਜੀ। ਇਹ ਟਵਿਸਟ ਜੋ ਤੁਸੀਂ ਮਿਸ ਕਰ ਰਹੇ ਹੋ, ਜੋ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ। ਇੱਧਰ ਆ ਜੀ ਗਲੂਕੋਜ਼, ਇੱਧਰ ਆ ਜੀ ਫਰਕਟੋਜ਼। ਜੋ ਗਲੂਕੋਜ਼ ਆ, ਉਹਨੂੰ ਬਾਡੀ ਦਾ ਹਰ ਸੈੱਲ ਯੂਜ਼ ਕਰ ਸਕਦਾ, ਮਸਲਸ ਯੂਜ਼ ਕਰ ਸਕਦੇ, ਆਰਗਨਸ, ਬ੍ਰੇਨ। ਮੀਨਸ ਜੇ ਤੁਸੀਂ ਐਕਟਿਵ ਹੋ ਤਾਂ ਇਹ ਤੁਹਾਨੂੰ ਕੁਝ ਨਹੀਂ ਕਹੇਗਾ ਮੋਡਰੇਸ਼ਨ ਚ। ਮੋਡਰੇਸ਼ਨ ਤੋਂ ਵੱਧ ਵੀ ਜਾਵੇ, ਕੋਈ ਗੱਲ ਨਹੀਂ। ਜੇ ਕੋਈ ਐਕਟਿਵ ਆ, ਕੋਈ ਗੇਮ ਖੇਡਦਾ ਜਾਂ ਆਪਦਾ ਕੰਮ ਕਰਦਾ, ਜਿੰਨਾ ਮਰਜ਼ੀ ਮਿੱਠਾ ਪੀ ਜਾਏ, ਸਰੀਰ ਪਚਾ ਜਾਏਗਾ। ਫਰਕਟੋਜ਼ ਬਾਡੀ ਦਾ ਹੋਰ ਕੋਈ ਪਾਰਟ ਪ੍ਰੋਪਰਲੀ ਯੂਜ਼ ਨਹੀਂ ਕਰ ਪਾਉਂਦਾ। ਮੇਜਰ ਪਾਰਟ ਇਹਦਾ ਲਿਵਰ ਤੇ ਹੀ ਬੋਝ ਆ, ਜਸਟ ਲਾਈਕ ਐਥਨੋਲ। ਬਿਲਕੁਲ ਠੀਕ ਸੁਣਿਆ, ਸ਼ਰਾਬ ਵਾਂਗ ਇਹਦੀ ਓਵਰਡੋਜ਼ ਲਿਵਰ ਤੇ ਬੋਝ ਆ, ਕਿਉਂਕਿ ਫਰਕਟੋਜ਼ ਨੂੰ ਬਾਕੀ ਪਾਰਟਸ ਨਹੀਂ ਯੂਜ਼ ਕਰ ਸਕਦੇ, ਲਿਵਰ ਨਹੀਂ ਮੈਟਾਬੋਲਾਈਜ਼ ਕਰਨਾ। ਓਵਰਡੋਜ਼ ਹੋਣ ਦੇ ਨਾਂ ਤੇ ਲਿਵਰ ਫਿਰ ਇਹਨੂੰ ਟ੍ਰਾਈਗਲਿਸਰਾਈਡਸ ਜਾਂ ਲਿਵਰ ਦਾ ਫੈਟ ਬਣ ਜਾਂਦਾ, ਫੈਟੀ ਲਿਵਰ, ਉਸ ਤੋਂ ਬਾਅਦ ਇਨਸੂਲਿਨ ਰੈਜ਼ਿਸਟੈਂਸ ਮੀਨਸ ਸ਼ੂਗਰ। ਸਮਝ ਗਏ ਜੀ? ਇਸੇ ਕਰਕੇ ਆਪਾਂ ਇੰਡੀਆ 'ਚ ਅੱਜਕੱਲ ਇੰਨੇ ਨਾਨ ਅਲਕੋਹਲਿਕ ਫੈਟੀ ਲਿਵਰ ਦੀਆਂ ਬਿਮਾਰੀਆਂ ਸੁਣ ਰਹੇ ਹਾਂ। ਫੈਟੀ ਲਿਵਰ ਜਿਹਦੇ ਬਾਰੇ ਤਾਂ ਇਹ ਸੀ ਕਿ ਇਹ ਤਾਂ ਸ਼ਰਾਬੀਆਂ ਨੂੰ ਹੁੰਦਾ, ਹੁਣ ਬੱਚਿਆਂ ਜਾਂ ਗਰਲਸ ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਛੂਹਿਆ ਵੀ ਨਹੀਂ, ਉਹਨਾਂ ਨੂੰ ਕਿਉਂ ਹੋ ਰਿਹਾ? ਆ ਫਰਕ ਸਮਝ ਹੀ ਗਏ ਹੋਵੋਗੇ ਗਲੂਕੋਜ਼। ਇਸੇ ਕਰਕੇ ਹਸਪਤਾਲਾਂ ਦੇ ਵਿੱਚ ਪਿਓਰ ਗਲੂਕੋਜ਼ ਡ੍ਰਿਪ ਚਲਾਈ ਜਾਂਦੀ ਆ। ਖਿਡਾਰੀਆਂ ਨੂੰ ਗਲੂਕੋਨ ਡੀ ਵਰਗੀ ਜਾਂ ਹੋਰ ਸਪੋਰਟਸ ਡਰਿੰਕ 'ਚ ਸਿਰਫ ਗਲੂਕੋਜ਼ ਹੁੰਦਾ, ਜੂਸ ਨਹੀਂ ਹੁੰਦੇ। ਇਹ ਚੀਜ਼ ਆਪਾਂ ਮਿਸ ਕਰ ਰਹੇ ਹਾਂ, ਕਿਸੇ ਨੂੰ ਵੀ ਨਹੀਂ ਪਤਾ। ਇਨਫੈਕਟ ਮੈਂ ਵੀ ਅ, ਇਸ ਸਟੱਡੀਜ਼ ਤੋਂ ਪਹਿਲਾਂ ਜਦੋਂ ਨਿੱਕੇ ਹੁੰਦੇ ਸੀ, ਗੇਮ ਖੇਡ ਕੇ ਆਉਂਦੇ ਹੁੰਦੇ ਸੀ, ਤਾਂ ਅਸੀਂ ਰੇਹੜੀ ਵਾਲਿਆਂ ਨਾਲ ਜੱਗ ਦੇ ਰੇਟ ਹੀ ਮੁਕਾਉਂਦੇ ਹੁੰਦੇ ਸੀ। ਰਲ ਕੇ ਅਸੀਂ ਤਿੰਨ ਤਿੰਨ ਚਾਰ ਚਾਰ ਗਲਾਸ ਸਿੱਟ ਲੈਂਦੇ ਸੀ ਕਿ ਇਹ ਤਾਂ ਬਹੁਤ ਹੈਲਦੀ ਚੀਜ਼ ਆ। But moderation is the key. Overdose ਹੋਵੇਗੀ ਤਾਂ ਤੁਹਾਨੂੰ ਦੱਸਦਾ ਕੀ ਹੋਣਾ।